ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਗੱਲ ਕਰਾਂਗੇ ਪਠਾਨਕੋਟ ਦਾ ਹਲਕਾ ਭੋਆ ਹੈਗਾ, ਤਸਵੀਰਾਂ ਦਿਖਾਵਾਂਗੇ। ਇਹ ਹੈਗੀਆਂ ਜਿਹੜਾ ਗਤੋਰੇ ਦੇ ਬਿਲਕੁਲ ਨਾਲ ਪੈਂਦੀ ਇੱਕ ਨਹਿਰ ਹੈਗੀ ਆ, ਉੱਥੋਂ ਦੀਆਂ ਤਸਵੀਰਾਂ ਆ। ਰੋਡ ਦੇ ਉੱਤੇ ਦੇਖ ਸਕਦੇ ਹੋ ਕਿ ਕਾਰ ਹੈਗੀ ਆ ਜਿਹਦਾ ਮੋਟਰਸਾਈਕਲ ਦੇ ਨਾਲ ਜਿਹੜਾ ਟੱਕਰ ਹੋਈ ਆ। ਮੋਟਰਸਾਈਕਲ ਦੇਖ ਸਕਦੇ ਹੋ, ਬੁਰੀ ਹਾਲਤ ਆ ਮੋਟਰਸਾਈਕਲ ਦੀ, ਅ, ਕਹਿ ਸਕਦੇ ਹਾਂ ਵੀ ਪੂਰੀ ਤਰ੍ਹਾਂ ਟੁੱਟ ਚੁੱਕਾ। ਉਧਰ ਕਾਰ ਦੇਖ ਸਕਦੇ ਹੋ ਵੀ ਜਿਹੜੀ ਆ ਬਿਲਕੁਲ ਨ- ਥੱਲੇ ਨੂੰ ਲਟਕੀ ਹੋਈ ਆ ਖਾਈ ਵਾਲੀ ਸਾਈਡ ਨੂੰ। ਬੜੀ ਹੀ ਮੁਸ਼ਕਲ ਨਾਲ ਜਿਹੜਾ ਇਹ ਅ, ਜਿਹੜਾ ਭਾਣਾ ਜਿਹੜਾ ਹੋਣ ਤੋਂ ਵੱਡਾ ਜਿਹੜਾ ਵੈਸੇ ਬਚ ਗਿਆ ਆ। ਤਸਵੀਰਾਂ ਦੇਖ ਸਕਦੇ ਹੋ, ਮੋਟਰਸਾਈਕਲ ਵਾਲਾ ਜਿਹੜਾ ਉਹ ਕਾਫੀ ਬੁਰੀ ਤਰ੍ਹਾਂ ਜਿਹੜਾ ਜ਼ਖਮੀ ਹੋਇਆ। ਮੌਕੇ ਤੇ ਜਿਹੜੀ ਆ ਪੁਲਿਸ ਵੀ ਪਹੁੰਚ ਚੁੱਕੀ ਹੈ। ਤਸਵੀਰਾਂ ਦੇਖ ਸਕਦੇ ਹੋ ਮੌਕੇ ਦੀਆਂ, ਪੁਲਿਸ ਪਹੁੰਚੀ ਆ, ਜਿਹੜੀ ਸੜਕ ਸੁਰੱਖਿਆ ਫੋਰਸ ਹੈਗੀ ਆ ਉਹ ਪਹੁੰਚੀ ਆ, ਇੱਕ ਸੌ ਅੱਠ ਐਂਬੂਲੈਂਸ ਜਿਹੜੀ ਉਹ ਵੀ ਪਹੁੰਚੀ ਸੀਗੀ। ਜਿਹੜਾ ਜ਼ਖਮੀ ਸੀਗਾ ਮੋਟਰਸਾਈਕਲ ਵਾਲਾ, ਉਹਨੂੰ ਜਿਹੜਾ ਉਹਦੇ ਵਿੱਚ ਪਾ ਕੇ ਇਲਾਜ ਦੇ ਲਈ ਲਿਜਾਇਆ ਗਿਆ। ਹੁਣ ਜਿਹੜੀਆਂ ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਪੁਲਿਸ ਜਿਹੜੀ ਆ ਕੋਸ਼ਿਸ਼ ਕਰ ਰਹੀ ਆ ਕਾਰ ਕੱਢਣ ਦੀ ਵੀ। ਮੋਟਰਸਾਈਕਲ ਜਿਹੜਾ ਹੈਗਾ ਉਹ ਵੈਸੇ ਤਾਂ ਪੂਰੀ ਤਰ੍ਹਾਂ ਪ- ਟੁੱਟ ਚੁੱਕਾ। ਕਿਸ ਤਰ੍ਹਾਂ ਇਹ ਹਾਦਸਾ ਹੋਇਆ, ਇਹ ਆਪਾਂ ਲੋਕਾਂ ਕੋਲ ਜਾਣਾਂਗੇ, ਕੋਸ਼ਿਸ਼ ਕਰਾਂਗੇ ਜਾਣਨ ਦੀ ਵੀ ਕੀ ਗੱਲਬਾਤ ਹੋਈ ਹੈ ਤੇ ਕਿੰਨੇ ਬੰਦੇ ਸੀਗੇ ਜਿਹੜੇ ਤੇ ਮੋਟਰਸਾਈਕਲ ਤੇ ਸੀਗੇ ਜਾਂ ਕਾਰ ਦੇ ਵਿੱਚ ਕਿੰਨੇ ਬੰਦੇ ਸੀਗੇ। ਲੋਕਾਂ ਦਾ ਹਜੂਮ ਤੁਸੀਂ ਦੇਖ ਸਕਦੇ ਹੋ, ਕਾਫੀ ਲੋਕ ਰੋਡ ਦੇ ਉੱਤੇ ਇਕੱਠੇ ਹੋਏ ਨੇ, ਇਹੋ ਚੀਜ਼ ਦੇਖ ਰਹੇ ਨੇ ਵੀ ਆਖਿਰਕਾਰ ਇਹ ਭਾਣਾ ਕਿੱਦਾਂ ਵਾਪਰਿਆ। ਜਿਹੜੀਆਂ ਤਸਵੀਰਾਂ ਹੈਗੀਆਂ ਬਹੁਤ ਹੀ ਜ਼ਿਆਦਾ ਭਿਆਨਕ ਨੇ, ਪਰ ਮਾਲਕ ਦੀ ਇਹ ਕਿਰਪਾ ਰਹੀ ਕਿ ਜਿਹੜਾ ਜਾਨੀ ਨੁਕਸਾਨ ਹੋਣ ਤੋਂ ਜਿਹੜਾ ਬਚਾਅ ਹੋ ਗਿਆ। ਦੋਸਤੋ, ਗੱਲਬਾਤ ਕਰਾਂਗੇ, ਸੁਣਾਵਾਂਗੇ ਤੁਹਾਨੂੰ ਕੀ ਹੈਗਾ, ਕਿੱਦਾਂ ਜਿਹੜਾ ਐਕਸੀਡੈਂਟ ਹੋਇਆ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media। ਹਾਂਜੀ ਸਰ, ਕੀ ਗੱਲਬਾਤ ਹੋਈ ਜਿਹੜਾ ਐਕਸੀਡੈਂਟ ਹੋਇਆ ਤੁਹਾਡੇ ਨਜ਼ਦੀਕ ਹੋਇਆ ਜਿਹੜਾ?
ਇਹ ਜੀ ਇੱਕ ਬੜੀ ਜ਼ੋਰਦਾਰ ਆਵਾਜ਼ ਜੀ ਆਈ। ਉਹ ਅਸੀਂ ਘਰ ਤੋਂ ਬਾਹਰ ਆ ਕੇ ਦੇਖਿਆ ਤੇ ਇੱਕ ਮੋਟਰਸਾਈਕਲ ਵਾਲੇ ਅ, ਤੇ ਕਾਰ ਦੀ ਟੱਕਰ, ਆਪਸੀ ਟੱਕਰ ਹੋਈ ਹੈ ਕਿ ਕਾਰ ਦੱਸਿਆ ਜਾ ਰਿਹਾ ਸੁੰਦਰ ਚੱਕ ਤੋਂ ਆ ਰਹੀ ਸੀ ਤੇ ਮਲਕਪੁਰ ਵਾ- ਅ, ਮਲਕਪੁਰ ਸਾਈਡ ਤੋਂ ਮੋਟਰਸਾਈਕਲ ਜਾ ਰਿਹਾ ਸੀ ਤੇ ਮੋਟਰਸਾਈਕਲ ਬੜੀ ਜ਼ੋਰਦਾਰ ਟੱਕਰ ਹੋਈ ਹੈ, ਜਿਹਦੇ ਕਾਰਨ ਮੋਟਰਸਾਈਕਲ ਵਾਲਾ ਸਵਾਰ ਥੱਲੇ ਡਿੱਗ ਗਿਆ ਰੋਡ ਤੋਂ ਕਾਫੀ ਉੱਚ- ਕੋਈ ਦਸ ਫੁੱਟ ਹਾਈਟ ਤੋਂ। ਤੇ ਫਿਰ ਅਸੀਂ ਉਹਨੂੰ ਚੁੱਕ ਕੇ ਛਾਵੇਂ ਬਿਠਾਇਆ, ਪਾਣੀ ਪੂਣੀ ਪਿਲਾਇਆ, ਐਸ ਐਸ ਫੋਰਸ ਇੱਕ ਸੌ ਬਾਰਾਂ 'ਤੇ ਫੋਨ ਵੀ ਕੀਤਾ, ਫਿਰ ਐਂਬੂਲੈਂਸ ਨੂੰ ਫੋਨ ਕੀਤਾ ਤੇ ਮੌਕੇ 'ਤੇ ਹੀ ਐਸ ਐਸ ਫੋਰਸ ਵੀ ਪਹੁੰਚੀ ਹੈ ਤੇ ਉਹ ਆਪਣੀ ਗੱਡੀ 'ਤੇ ਬਿਠਾ ਕੇ ਜਿੱਦਾਂ ਹੀ ਲੈਣ ਚਲੇ, ਐਂਬੂਲੈਂਸ ਵੀ ਆ ਗਈ ਹੈ, ਉਹ ਉਹਨਾਂ ਨੂੰ ਤੁਰੰਤ ਹਸਪੀਟਲ ਲੈ ਗਏ।
ਕੀ ਸੱਟਾਂ ਸੁੱਟਾਂ ਵੀ ਲੱਗੀਆਂ ਉਸ ਬੰਦੇ?
ਸੱਟ ਬਹੁਤ ਜ਼ਿਆਦਾ ਲੱਗੀ ਹੈ,
ਕਿਹੜੀ ਜਗ੍ਹਾ ਤੇ ਹੋਇਆ ਐਕਸੀਡੈਂਟ?
ਇਹ ਸੁ- ਜਦੋਂ ਸੁੰਦਰ ਚੱਕ ਤੋਂ ਮਲਕਪੁਰ ਨੂੰ ਜਾਈਏ ਤੇ ਵੱਡੀ ਨਹਿਰ ਪੈਂਦੀ ਹੈ, ਯੂਬੀਡੀਸੀ ਨਹਿਰ, ਉਸ ਨਹਿਰ ਤੇ ਪੁਲ ਤੋਂ ਪਹਿਲਾਂ ਹੀ।
ਕਿ ਉਸ ਬੰਦੇ ਦੀ ਠੀਕ ਸੀਗੀ? ਕਿੰਨੀਆਂ ਕੁ ਸੱਟਾਂ ਲੱਗੀਆਂ, ਕੀ ਲੱਗਦਾ?
ਨਹੀਂ, ਉਹ ਵਿੱਚੋਂ ਠੀਕ ਵੀ ਹੈ ਸੀ, ਵਿੱਚੋਂ ਜਿਸ ਤਰ੍ਹਾਂ ਬੇਹੋਸ਼ੀ ਦੀਆਂ ਗੱਲਾਂ ਕਰਦਾ ਉਸ ਤਰ੍ਹਾਂ ਵੀ ਕਰ ਪੈਂਦਾ ਸੀ, ਲੇਕਿਨ ਵਿੱਚ ਹੋ ਹੋਸ਼ ਦੇ।
ਕਾਰ ਚਾਲਕ ਕਾਰ ਚਾਲਕ?
ਕਾਰ ਚਾਲਕ ਠੀਕ ਹੈ।
ਕਰਦਾ ਸੀ, ਮੈਂ ਪਠਾਨਕੋਟ ਜਾਇਆ ਕਰਦਾ ਸੀ ਤੇ ਮੋਟਰਸਾਈਕਲ ਆਇਆ ਕਰਦਾ ਸੀ ਤੇ ਇਹਨੂੰ ਲੱਗਾ ਝੋਕਾ।
ਤੇ ਕੀ ਗੱਲਬਾਤ?
ਮੈਂ ਬੜਾ ਬਚਾਅ ਕੀਤਾ ਆਪਣੇ ਆਪ ਨੂੰ, ਫਿਰ ਵੀ ਗ- ਮੋਟਰਸਾਈਕਲ ਜਿਹੜਾ ਜੀ ਕਿ ਵੱਜ ਗਿਆ ਨਾਲ।
ਤੇ ਕਿਆ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ ਨਹੀਂ ਨਹੀਂ, ਬਚਾਈ ਹੈ।
ਤੇ ਕਿਆ ਜਿਹੜਾ ਮੋਟਰਸਾਈਕਲ ਸਵਾਰ ਸੀਗਾ, ਉਹਦੀ ਸੱਟਾਂ ਜ਼ਿਆਦਾ ਲੱਗੀਆਂ?
ਨਹੀਂ ਨਹੀਂ, ਬਚਾਈ ਹੈ। ਠੀਕ।
ਤੇ ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡੀ ਗੱਡੀ ਦਾ?
ਸਾਡੀ ਗੱਡੀ ਦਾ ਜ਼ਿਆਦਾ ਨੁਕਸਾਨ ਹੋਇਆ, ਤੁਸੀਂ ਦੇਖ ਲਓ ਆਪੇ। ਸਾਰਾ ਨੁਕਸਾਨ ਥੱਲੋਂ ਚੁੰਮਟਾ ਚੁੰਮਟਾ ਚੈਂਬਰ ਚੁੰਬਰ ਸਾਰਾ ਟੁੱਟ ਗਿਆ ਥੱਲੋਂ।
ਕਿਹੜੇ ਕਿਹੜੇ ਪਿੰਡ ਤੋਂ ਤੁਸੀਂ?
ਮੈਂ ਸੁੰਦਰ ਚੱਕ ਤੋਂ।
ਸੁੰਦਰ ਚੱਕ।
ਹਾਂਜੀ।
ਤੇ ਜਿਨ੍ਹਾਂ ਦੇ ਸੱਟਾਂ ਲੱਗੀਆਂ ਉਹ ਕਿੱਥੋਂ ਦੇ?
ਉਹ ਮੇਰੇ ਸਾਹ ਬੰਬਿਆਲ ਦੇ ਹੀ, ਉੱਧਰ ਦੇ ਹੀ ਆ।
ਅੱਛਾ ਅੱਛਾ।
ਹਾਂਜੀ।